ਬਾਈ ਅੱਜ ਭੀਖੀ ਸ਼ਹਿਰ 'ਚ ਖੜਿਆਂਗੇ। ਤੁਹਾਡੇ ਦੋਸਤਾਂ ਰਿਸ਼ਤੇਦਾਰਾਂ ਨੇ ਜਾਂ ਤੁਸੀਂ ਨਵਾਂ ਘਰ ਪਾਇਆਗਾ ਤਾਂ ਆਹ ਵੀਡੀਓ ਜ਼ਰੂਰ ਵੇਖ ਲਓ। ਅੱਜ ਤੁਹਾਨੂੰ ਟਾਈਲਾਂ ਦੇ ਅਜਿਹੇ ਸ਼ੋਰੂਮ 'ਚ ਲਿਆਇਆ ਜੋ ਕਿ ਬਹੁਤ ਸਸਤਾ ਹੈਗਾ। ਜਿਹੜੀਆਂ ਟਾਈਲਾਂ ਤੁਹਾਨੂੰ ਬਾਜ਼ਾਰ ਤੋਂ 40-40 ਰੁਪਏ ਮਿਲਦੀਆਂ ਨੇ, ਇੱਥੇ 27-27 ਰੁਪਏ ਮਿਲਣਗੀਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਜੋ ਬਾਈ, ਰੇਟ ਵੀ ਦੱਸਾਂਗੇ, ਨਾਲ ਦਿਖਾਉਣੇ ਵੀ ਆ ਮਾਲ। ਆਹ ਆ ਗਈ ਟਾਇਲ ਬਾਈ, 2x2 ਦੀ ਆ।
ਇਹ 2x2 ਦੀ ਡਬਲ ਚਾਰਜ ਟਾਈਲ ਹੈ ਵੀਰੇ।
ਅੱਛਾ, ਡਬਲ ਚਾਰਜ ਇਦਾਂ ਹੁੰਦੀ ਆ।
ਹਾਂਜੀ ਵੀਰੇ।
ਆਹਾ ਫਿਰ?
ਇਹ ਆ ਗਈ ਵੀਰੇ GBT tile ਆਪਣੀ 2x2 ਦੇ ਵਿੱਚ। ਇਹ ਆਪਾਂ ਤੁਹਾਨੂੰ ਦੇਵਾਂਗੇ 28 ਰੁਪਏ ਫੁੱਟ ਵੀਰੇ।
ਬਾਈ ਆਹ ਚੱਕੋ, 28 ਰੁਪਏ ਫੁੱਟਾ, ਸਾਰੀਆਂ 28 ਵਾਲੀਆਂ ਨੇ।
ਹਾਂਜੀ ਵੀਰੇ।
ਤੇ ਆਹ ਆ ਗਈਆਂ ਬਾਈ ਵੱਡੀਆਂ ਟਾਈਲਾਂ ਹਨਾ?
ਇਹ 4x2 ਦੀ ਟਾਈਲ ਆ ਗਈ ਵੀਰੇ।
ਇਹ ਤਾਂ ਫਿਰ ਮਹਿੰਗੀ ਹੋਊਗੀ।
ਇਹ ਵੀ ਆਪਾਂ ਵੀਰੇ ਸਾਰੀ 30 ਰੁਪਏ ਸਕੁਅਰ ਫੁੱਟ ਦੇਵਾਂਗੇ 4x2 ਦੇ ਵਿੱਚ, ਜਿਹੜਾ ਮਰਜ਼ੀ ਸ਼ੇਡ ਲੈ ਲਓ, 30 ਰੁਪਏ ਸਕੁਅਰ ਫੁੱਟ ਦੇਵਾਂਗੇ ਜੀ ਵੀਰੇ।
ਬਾਈ ਬਾਜ਼ਾਰ 'ਚ ਇਹ ਟਾਈਲਾਂ ਤੁਹਾਨੂੰ 50 ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ, ਬਾਈ ਹੋਰੀ 30 ਰੁਪਏ ਦੇਣਗੇ। ਆਹ ਸਾਰੀਆਂ ਬਾਈ 30 ਵਾਲੀਆਂ ਨੇ।
ਇਹ ਸਾਰੀਆਂ 30 ਰੁਪਏ ਸਕੁਅਰ ਫੁੱਟ ਜੀ ਬਾਈ।
ਆਹ ਜਿਹੜੇ ਮਰਜ਼ੀ ਕਲਰ ਕੁਲਰ ਜੇ ਲੈ ਲਓ।
ਜਿਹੜਾ ਮਰਜ਼ੀ ਕਲਰ ਲੈ ਲਓ ਜੀ ਵੀਰੇ, 30 ਰੁਪਏ ਸਕੁਅਰ ਫੁੱਟ। ਇਹ ਵੀ 30 ਰੁਪਏ ਸਕੁਅਰ ਫੁੱਟ, ਇਹ ਵੀ 30 ਰੁਪਏ ਸਕੁਅਰ ਫੁੱਟ ਜੀ ਵੀਰੇ।
ਕਈ ਵਾਰ ਬਾਈ ਕਿਸੇ ਦੇ ਆਹ ਡਿਜ਼ਾਈਨ ਪਸੰਦ ਆ ਗਿਆ ਮੰਨ ਲਓ ਹਨਾ, ਫਿਰ ਸਟਾਕ ਵਾਧੂ ਪਿਆਗਾ?
ਹਾਂਜੀ ਵੀਰੇ। ਜਿੰਨਾ ਮਰਜ਼ੀ ਸਟਾਕ ਲਓ ਵੀਰੇ, ਚਾਹੇ 1000 ਪੇਟੀ ਲੈ ਲਓ।
ਅੱਛਾ, ਆਹ ਵੇਖ ਲਓ ਬਈ, ਆ ਜਾਓ ਟਾਈਲਾਂ ਅੱਗੇ। ਆਹ ਆ ਗਈਆਂ ਬਈ ਰਸੋਈ ਵਾਲੀਆਂ ਹੈ।
ਇਹ ਕਿਚਨ ਦੀਆਂ ਆ ਗਈਆਂ ਜੀ ਵੀਰੇ।
ਇਹ ਕੀ ਰੇਟ ਨੇ ਫਿਰ?
ਇਹ ਪਊਗਾ 210 ਰੁਪਏ ਦਾ ਬਾਕਸ ਜੀ ਵੀਰੇ।
ਇਹ ਜਲਦੀ ਮੈਲੀਆਂ ਮੂਲੀਆਂ ਤਾਂ ਨਹੀਂ ਹੁੰਦੀਆਂ ਬਈ?
ਨਹੀਂ ਜੀ ਵੀਰੇ, ਕੋਈ ਦਿੱਕਤ ਨਹੀਂ ਇਹਦੇ 'ਚ, ਫੁੱਲ ਗਾਰੰਟੀ ਮਿਲੂਗੀ ਜੀ ਵੀਰੇ।
ਗਾਰੰਟੀ ਆ? ਬਾਈ ਆਹ ਚੀਜ਼ਾਂ ਜਿਵੇਂ ਪਿੱਲਰਾਂ ਤੇ ਵੀ ਲਾ ਸਕਦੇ ਆਪਾਂ?
ਹਾਂਜੀ, ਇਹ ਫਰੰਟ ਐਲੀਵੇਸ਼ਨ ਪਿੱਲਰ ਸਾਰੇ ਕਿਤੇ ਲੱਗੂਗੀ ਜੀ ਟਾਈਲ ਆਪਣੀ ਇਹ।
ਆਹ ਚੀਜ਼ ਆ ਗਈ ਨਾ, ਬੜੀ ਘੈਂਟ ਆ ਬਈ।
ਹਾਂਜੀ ਵੀਰੇ।
ਆਹ ਤਾਂ ਇਦਾਂ ਲੱਗਦਾ ਜਿਵੇਂ ਲੱਕੜ ਦਾ ਕੋਈ ਹੁੰਦਾ ਟੁਕੜਾ ਹਨਾ।
ਹਾਂਜੀ ਬਾਈ। ਹਾਂਜੀ ਵੀਰੇ। ਹਾਂਜੀ ਵੀਰੇ।
ਆਹ ਵੇਖੋ ਬਈ, ਆਹ ਜਿਵੇਂ ਪੁਰਾਣੇ ਜ਼ਮਾਨਿਆਂ ਦੀਆਂ ਇੱਟਾਂ ਹੁੰਦੀਆਂ ਸੀ, ਮਸੂਰੀ ਇੱਟਾਂ ਕਹਿੰਦੇ ਸੀ।
ਹਾਂਜੀ ਹਾਂ, ਮਸੂਰੀ ਇੱਟਾਂ ਜੀ ਵੀਰੇ।
ਇਹ ਕੀ ਰੇਟ ਪੈਣੀ ਆ ਬਈ?
ਇਹ ਪਊਗੀ ਆਪਾਂ ਨੂੰ 25 ਰੁਪਏ ਸਕੁਅਰ ਫੁੱਟ ਜੀ ਵੀਰੇ।
25 ਰੁਪਏ ਸਕੁਅਰ ਫੁੱਟ। ਮਾਲ ਜਿੰਨਾ ਮਰਜ਼ੀ ਲੈ ਜਾਓ।
ਹਾਂਜੀ ਵੀਰੇ, ਜਿੰਨਾ ਮਰਜ਼ੀ ਮਾਲ ਲੈ ਲਓ ਜੀ ਵੀਰੇ।
ਆਹ ਵੇਖ ਲਓ ਬਈ ਤੁਹਾਡੇ ਸਾਹਮਣੇ, ਹੋਰ ਵੀ ਤੁਹਾਨੂੰ ਬਹੁਤ ਕੁਝ ਦਿਖਾਉਣੇ। ਜਿਵੇਂ ਆਹ ਪਿਆ ਬਈ ਫਰੰਟ ਵਾਲਾ,
ਇਹ ਹਾਈ ਡੀਪ ਹੈ ਜੀ ਵੀਰੇ, ਮਾਰਕੀਟ 'ਚ ਇਹ 50 50 60 60 ਰੁਪਏ ਸਕੁਅਰ ਫੁੱਟ ਮਿਲਦਾ ਜੀ, ਆਪਾਂ ਇਹ 27 ਰੁਪਏ ਸਕੁਅਰ ਫੁੱਟ ਦੇਵਾਂਗੇ ਜੀ ਵੀਰੇ।
ਬਾਈ ਅੱਧ ਨਾਲੋਂ ਵੱਧ ਫਰਕ ਆ, ਤੁਸੀਂ ਚੈੱਕ ਕਰ ਲਓ। ਆਹ ਮਾਲ ਜਿਹੜਾ ਕਿੰਨਾ ਸੋਹਣਾ ਵਧੀਆ ਉੱਪਰ ਨੂੰ ਉੱਠਿਆ ਹੋਇਆ ਹੈਗਾ, ਇਹ ਨਹੀਂ ਹੈਗਾ ਵੀ ਊਈਂ ਕੋਈ ਡੰਮੀ ਜੀ ਹੈਗੀ। ਆਹ ਵੇਖੋ ਮੂੰਹੋਂ ਬੋਲਦਾ ਹੈਗਾ। ਹੋਰ ਵੀ ਤੁਹਾਨੂੰ ਬਹੁਤ ਦਿਖਾਉਣੇ ਆ। ਆਹ ਬਾਥਰੂਮ 'ਚ ਲੱਗਣ ਵਾਲੀਆਂ ਟਾਈਲਾਂ ਗਈਆਂ ਬਈ।
ਹਾਂਜੀ, ਇਹ ਬਾਥਰੂਮ ਦੇ ਨੇ ਵੀਰੇ, ਇਹ ਨਵੇਂ ਕਨਸੈਪਟ ਚੱਲੇ ਨੇ, ਸਿੰਗਲ ਕਨਸੈਪਟ ਹੁੰਦੇ ਨੇ ਜੀ ਵੀਰੇ ਇਹ।
ਕੀ ਰੇਟ ਪੈਣਗੇ ਇਹ ਬਈ?
ਇਹ 25 ਰੁਪਏ ਸਕੁਅਰ ਫੁੱਟ ਦੇਵਾਂਗੇ ਜੀ ਆਪਾਂ, ਮਾਰਕੀਟ 'ਚ ਇਹ 35 40 45 ਐਵੇਂ ਵਿਕਦੇ ਜੀ ਵੀਰੇ।
ਬਾਈ ਇੱਕ ਆਪਾਂ ਕੀ ਵੇਖਦੇ ਨਾ, ਬਾਥਰੂਮਾਂ 'ਚ ਥੋੜਾ ਜਿਹਾ ਸਸਤਾ ਦੇਖ ਕੇ ਖੁਰਦਰਾ ਜਿਹਾ ਪੱਥਰ ਲਾ ਲੈਂਦੇ ਆ, ਉਹ ਫਿਰ ਜਦੋਂ ਮੈਲਾ ਹੋ ਜਾਂਦਾ ਸਾਬਣ ਦੀ ਝੱਗ ਜੀ ਲੱਗੀ ਜਾਂਦੀ, ਉਹ ਮੁੜ ਕੇ ਸਾਫ਼ ਨਹੀਂ ਹੁੰਦਾ। ਆਹ ਵੇਖੋ ਜਮਾ ਬਈ ਐ ਕਾਗਜ਼ ਵਰਗਾ ਹੈਗਾ, ਜਦੋਂ ਕੇਰਾਂ ਐ ਗਿੱਲਾ ਕੱਪੜਾ ਫੇਰਤਾ ਨਾਲ ਦੀ ਨਾਲ ਟਾਈਲਾਂ ਫੇਰ ਨਵੀਆਂ ਵਰਗੀਆਂ।
ਹਾਂਜੀ ਵੀਰੇ।
ਆਹ ਚੀਜ਼ ਇਹੀਆਂ ਜਿਹੀਆਂ ਟਾਈਲਾਂ ਲਾਓ ਬਈ। ਆਹ ਪੱਥਰ ਉਹੀ ਆ ਗਿਆ 30 ਰੁਪਏ ਵਾਲਾ।
ਹਾਂਜੀ ਵੀਰੇ, 30 ਰੁਪਏ ਜੀ।
ਤੇ ਬਈ ਬਾਕੀ ਆਹ ਸਮਾਨ ਵੀ ਹੁੰਦਾ ਆਪਣੇ ਲਈ ਟੂਟੀਆਂ ਦਾ ਹੈ।
ਹਾਂਜੀ ਵੀਰੇ, ਵਾਸ਼ ਬੇਸਨ ਹੋ ਗਏ ਜੀ ਵੀਰੇ, ਸਟੀਲ ਸਿੰਕ ਹੋ ਗਏ।
ਆਹ ਸੰਖ ਵਗੈਰਾ
ਸਟੈਂਡਿੰਗ ਸੀਟਾਂ ਹੋ ਗਈਆਂ।
ਇਹਨਾਂ ਦਾ ਕੀ ਰੇਟ ਜਾਂਦਾ ਜਿਵੇਂ ਆਹ ਪਿਆ ਇੱਕ?
ਇਹ ਜਿਹੜੇ ਵਾਸ਼ ਬੇਸਨ ਨੇ ਜੀ ਵੀਰੇ, ਇਹ 1000 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਆਪਣੇ ਕੋਲੇ ਵਾਸ਼ ਬੇਸਨ।
ਅੱਛਾ, ਬਸ 1000 ਰੁਪਏ ਤੋਂ ਸ਼ੁਰੂ।
ਹਾਂਜੀ ਵੀਰੇ, ਕੁੱਲ 1000 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ। ਉਦੋਂ ਅੱਗੇ ਜਿਹੋ ਜਿਹੀ ਕੁਆਲਿਟੀ ਲੈਣੀ ਹੈ ਉਹ ਜਿਹਾ ਵਾਸ਼ ਬੇਸਿਨ ਮਿਲ ਜੂਗਾ ਆਪਣੇ ਤੋਂ ਜੀ।
ਤੇ ਆਹ ਵੇਖ ਲਓ ਬਈ ਇੱਧਰ ਆਹ ਟਾਈਲਾਂ ਕਾਹਦੀਆਂ ਨੇ ਬਈ?
ਇਹ ਬਾਥਰੂਮ ਦੇ ਕਨਸੈਪਟ ਨੇ ਜੀ ਸਾਰੇ।
ਸਾਰੇ ਅੱਛਾ ਤਿਆਰ ਕਰੇ ਪਏ, ਦਿਖਾਏ ਪਿਆ।
ਹਾਂਜੀ ਵੀਰੇ, ਡਿਸਪਲੇ ਕੀਤੀ ਪਈ ਆ ਸਾਰਿਆਂ ਦੀ।
ਅਰੇ ਆਹ ਵੇਖ ਲਓ ਬਈ, ਆਹ ਚੈੱਕ ਕਰੋ ਇੱਕ ਵਾਰ। ਆਹ ਸਾਰੀਆਂ ਟਾਈਲਾਂ, ਇਹ ਕੀ ਰੇਟ ਨੇ ਬਈ ਫਿਰ?
ਇਹ ਵੀ 25 ਰੁਪਏ ਸਕੁਅਰ ਫੁੱਟ ਜੀ ਵੀਰੇ।
ਕਿਹੜੀ ਹੈ 25 ਵਾਲੀ ਬਈ?
ਸਾਰੇ 25 ਰੁਪਏ ਸਕੁਅਰ ਫੁੱਟ ਹੀ ਨੇ ਜੀ ਵੀਰੇ।
ਬਾਈ ਆਹ ਵੇਖੋ, 25 ਰੁਪਏ, ਬਾਜ਼ਾਰ 'ਚ ਇਹ ਵੀ 45 ਤੋਂ ਘੱਟ ਕੋਈ ਨਹੀਂ ਦਿੰਦਾ ਆਪਾਂ ਨੂੰ।
45, 45, 50 50 ਰੁਪਏ ਸਕੁਅਰ ਫੁੱਟ ਵਿਕਦੀ ਹੈ ਜੀ ਵੀਰੇ ਟਾਇਲ। ਸਾਰੀ 25 ਰੁਪਏ ਸਕੁਅਰ ਫੁੱਟ ਮਿਲੂਗੀ ਬਾਥਰੂਮ ਦੀ 12 24 ਸਾਈਜ਼ ਦੀ ਟਾਇਲ।
ਕਿਹੜੀ ਕੰਪਨੀ ਦੀ ਹੈ ਇਹ?
ਇਹ ਸੈਰਾਮਿਕ ਟਾਇਲ ਹੋਊਗੀ ਜੀ ਵੀਰੇ।
ਹਾਂਜੀ।
ਰਾਈਡੋ ਕੰਪਨੀ ਦੀ ਹੋਊਗੀ ਜੀ।
ਅੱਛਾ।
ਹਾਂਜੀ ਵੀਰੇ।
ਸੋ ਬਾਈ ਵੀਡੀਓ ਕਰ ਦਿਓ ਸ਼ੇਅਰ ਭੀਖੀ ਸ਼ਹਿਰ 'ਚ। ਇੱਕ ਵਾਰ ਐਡਰੈਸ ਦੱਸ ਦਿਓ ਬਾਈ।
ਆਪਣਾ ਦਾਣਾ ਮੰਡੀ ਦੇ ਸਾਹਮਣੇ ਵੀਰੇ, ਆਤਮਾ ਰਾਮ ਦੇ ਅੱਖਾਂ ਵਾਲੇ ਹਸਪਤਾਲ ਦੇ ਨਾਲ, GR Tile and Marble Industry ਜੀ ਵੀਰੇ।
ਬਾਕੀ ਬਾਈ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰ ਤੇ ਤੁਸੀਂ ਫੋਨ ਕਰਕੇ ਹੋਰ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।